ਅਕਸਰ ਲੋਕਾਂ ਦੀ ਇਹ ਮੰਗ ਰਹਿੰਦੀ ਹੈ ਕਿ ਰਾਜਨੀਤਿਕ ਪਾਰਟੀਆਂ ਅਜਿਹੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਜੋ ਕਿ ਸਮਾਜ ਸੇਵੀ ਤੌਰ ਦੇ ਉੱਤੇ ਵਿਚਰਦੇ ਰਹੇ ਹੋਣ ਅਤੇ ਲੋਕਾਂ ਦੀਆਂ ਮੁਸ਼ਕਲਾਂ ਦੀ ਅੱਗੇ ਹੋ ਕੇ ਅਗਵਾਈ ਕਰਦੇ ਰਹੇ ਹੋਣ। ਐਸੇ ਹੀ ਇੱਕ ਉਮੀਦਵਾਰ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਵਾਰਡ ਨੰਬਰ ਤਰਤਾਲੀ ਤੋਂ, ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਰਵਿੰਦਰ ਸਿੰਘ ਸੋਨੂੰ ਬਾਬਾ ਜੀ। ਅਕਸਰ ਹੀ ਇਹਨਾਂ ਨੂੰ ਹਲਕੇ ਦੇ ਵਿੱਚ ਨਸ਼ੇ ਦੇ ਮੁੱਦੇ ਨੂੰ ਲੈ ਕੇ ਕਾਫੀ ਸਰਗਰਮ ਦੇਖਿਆ ਗਿਆ ਹੈ। ਉਹਨਾਂ ਦੇ ਅੱਜ ਵਿਚਾਰ ਜਾਣਦੇ ਆ ਕਿ ਕਿਹੜੀ ਸੋਚ ਨੂੰ ਲੈ ਕੇ ਉਹ ਰਾਜਨੀਤੀ ਦੇ ਵਿੱਚ ਉਤਰੇ ਨੇ। ਸੋਨੂੰ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜੀ ਸੋਚ ਲੈ ਕੇ ਚੋਣ ਮੈਦਾਨ ਵਿੱਚ ਉਤਰੇ ਹੋ?
ਚੋਣ ਮੈਦਾਨ ਦੇ ਵਿੱਚ ਅਸੀਂ ਤੇ ਪਹਿਲਾਂ ਸੇਵਾ ਹੀ ਕਰਦੇ ਹਾਂ, ਸਮਾਜ ਸੇਵਾ ਜਿਹੜੀ ਆਪਾਂ ਗੁਰਦੁਆਰੇ ਗੁਰੂ ਕੇ ਮਹਿਲ ਰਹਿ ਕੇ ਲੋਕਾਂ ਦੀ ਮੁਸ਼ਕਲਾਂ ਸੁਣਦੇ ਹਾਂ। ਕਿਸੇ ਦੇ ਗਰੀਬ ਦਾ ਕੋਈ ਬੱਚਾ ਜਿਹੜਾ ਨਸ਼ਾ ਕਰਦਾ ਦਾਖਲ ਕਰਾਉਂਦੇ ਹਾਂ, ਤੇ ਜਾਂ ਲੋਕਾਂ ਨੂੰ ਦਵਾਈ ਜਾਂ ਲੋਕ ਕੁੜੀ ਬੇਟੀਆਂ ਦੇ ਵਿਆਹ, ਇਹੋ ਜਿਹੇ ਸੇਵਾਵਾਂ ਕਰਦੇ ਹਾਂ। ਪਰ ਜਦੋਂ ਲੋਕੀ, ਕਈ ਬੀਬੀਆਂ ਸਾਡੇ ਕੋਲ ਰੋਂਦੀਆਂ ਆਉਂਦੀਆਂ ਸੀ ਕਿ ਸਾਡੇ ਬੱਚੇ ਹੈਗੇ ਆ, ਨੌਜਵਾਨ ਆ, ਪਰ ਸਾਨੂੰ ਰਾਸ਼ਨ ਚਾਹੀਦਾ। ਅਸੀਂ ਦੇਖਦੇ ਹਾਂ ਵੀ ਨੌਜਵਾਨ ਬੱਚਿਆਂ ਨੂੰ, ਜਿਹੜੇ ਬੱਚੇ ਨੌਜਵਾਨ ਆ ਉਹਨਾਂ ਨੂੰ ਅਸੀਂ ਰਾਸ਼ਨ ਨਹੀਂ ਦਿੰਦੇ। ਪਰ ਜਦ ਜਾ ਕੇ ਅਸੀਂ ਵੇਖਿਆ ਤੇ ਉਹ ਸਮੈਕ ਦੇ ਨਾਲ ਰੱਜੇ ਤੇ ਡਿੱਗੇ ਪਏ ਤੇ ਉਹਨਾਂ ਦਾ ਬਹੁਤ ਬੁਰਾ ਹਾਲ। ਮਾਵਾਂ ਨੇ ਇੱਥੋਂ ਤੱਕ ਸਾਨੂੰ ਕਿਹਾ ਵੀ ਇਹਨਾਂ ਨੂੰ ਲੈ ਜਾਓ, ਭਾਵੇਂ ਜਮ੍ਹਾਂ ਕਰਾ ਦਿਓ, ਭਾਵੇਂ ਸਾਰੀ ਉਮਰ ਨਾ ਵਾਪਸ ਲਿਆਓ, ਸਾਨੂੰ ਪਤਾ ਲੱਗਦਾ ਰਹੇ ਕਿ ਇਹ ਜਿੰਦੇ ਆ। ਪਰ ਅਸੀਂ ਵੇਖਿਆ, ਵੇਖਦੇ ਹਾਂ, ਵੇਖਿਆ ਵੀ ਇਹ ਕਰਦੇ ਕੀ ਆ। ਪਰ ਜਦੋਂ ਵੇਖਿਆ ਕਿ ਸਾਰੇ ਉਹ ਵਾਰਡ ਦੇ ਵਿੱਚ ਅਗਲੇ ਬੰਨੇ ਤਰਤਾਲੀ ਨੰਬਰ ਵਾਰਡ ਅਗਲੇ ਬੋਰਡ ਲੱਗੇ ਜਿੱਥੇ ਗਰਾਊਂਡ ਆ, ਉੱਥੇ ਸਾਰੇ ਲੋਕ ਨਸ਼ਾ ਵੇਚਣ ਆਉਂਦੇ ਆ, ਕਈ ਕਰਦੇ ਹੀ ਬਹੁਤ ਜ਼ਿਆਦਾ ਬੁਰਾ ਹਾਲ। ਅਸੀਂ ਇਸ ਕਰਕੇ ਕਿਹਾ ਅਸੀਂ ਪ੍ਰਸ਼ਾਸਨ ਦਾ ਸਾਥ ਲਈਏ ਤੇ ਅਸੀਂ ਕਿਉਂ ਨਾ ਆਪਾਂ ਸਰਕਾਰ ਦੇ ਨਾਲ ਹੋ ਕੇ ਤੇ ਚੰਗ ਜਿਹੜੀ ਜੰਗ ਆ ਨਸ਼ਿਆਂ ਖਿਲਾਫ ਹੋਰ ਚੰਗੀ ਤਰ੍ਹਾਂ ਲੜ ਸਕੀਏ ਤੇ ਇਹਨੂੰ ਨਸ਼ੇ ਨੂੰ ਜੜ੍ਹੋਂ ਖਤਮ ਕਰ ਸਕੀਏ।
ਅਹ ਸੋਨੂੰ ਬਾਬਾ ਜੀ, ਕਿਉਂਕਿ ਤੁਹਾਡਾ ਰਾਜਨੀਤਿਕ ਪਿਛੋਕੜ ਤਾਂ ਨਹੀਂ, ਤੁਸੀਂ ਸਮਾਜ ਸੇਵੀ ਦੇ ਤੌਰ ਤੇ ਹੀ ਵਿਚਰਦੇ ਰਹੇ ਹੋ ਤੇ ਬੜੇ ਹੀ ਅ, ਦੂਜੀਆਂ ਪਾਰਟੀਆਂ ਦੇ ਤਜਰਬੇਕਾਰ ਜਿਹੜੇ ਉਮੀਦਵਾਰ ਨੇ ਤੁਹਾਡੇ ਅੱਗੇ ਚੋਣ ਲੜ ਰਹੇ ਨੇ, ਕੀ ਸਮਝਦੇ ਕਿ ਲੋਕ ਇਸ ਵਾਰ ਤਜਰਬੇਕਾਰ ਲੀਡਰਾਂ ਨੂੰ ਵੋਟ ਪਾਉਣਗੇ ਜਾਂ ਇੱਕ ਸਮਾਜ ਸੇਵੀ ਨੂੰ ਵੋਟ ਪਾਉਣਗੇ?
ਇਹ ਲੋਕ ਤੇ ਬਹੁਤ ਜ਼ਿਆਦਾ ਤੰਗ ਸੀ ਪਹਿਲੋਂ, ਜਦੋਂ ਆਮ ਪਾਰਟੀ ਆਈ ਆ ਆਮ ਸਰਕਾਰ ਦੇ ਵਿੱਚ। ਅਸੀਂ ਪਹਿਲਾਂ ਕੋਈ ਪੋਲਿਟਿਕਸ ਦੇ ਵਿੱਚ ਨਹੀਂ ਜਾਂਦੇ। ਜਦੋਂ ਵੇਖਿਆ ਵੀ ਆਮ ਸਰਕਾਰ ਬਿੱਲਾਂ ਦਾ ਫਾਇਦਾ ਦੇ ਰਹੀ ਆ, ਪੈਨਸ਼ਨਾਂ ਦੇ ਰਹੀ ਆ, ਤੇ ਅਸੀਂ ਕਿਉਂ ਨਾ ਇਹਨਾਂ ਦਾ ਸਾਥ ਦਈਏ ਤੇ ਅਸੀਂ ਲੋਕਾਂ ਦਾ ਭਲਾ ਕਰ ਸਕੀਏ, ਜਾਂ ਆਪਾਂ ਆਪਣੇ ਨਾਲ ਰਲ ਮਿਲ ਕੇ ਜਿਹੜੇ ਸਿੰਘ ਨੌਜਵਾਨ ਹੀ ਸੇਵਾ ਕਰਦੇ ਹਾਂ ਤੇ ਆਪਾਂ ਸਰਕਾਰ ਦਾ ਵੀ ਸਾਥ ਲਈਏ ਤੇ ਉਹਨਾਂ ਤੱਕ ਆਪਾਂ ਸਹੂਲਤਾਂ ਪਹੁੰਚਾਈਏ। ਜਦ ਵੇਖਿਆ ਬਿੱਲ ਜਿਹੜਾ ਜ਼ੀਰੋ ਆ ਰਿਹਾ, ਸਾਡੀ ਵਾਰਡ ਦੇ ਵਿੱਚ ਜ਼ਿਆਦਾਤਰ ਨੱਬੇ ਪਰਸੈਂਟ ਲੋਕਾਂ ਦਾ ਬਿੱਲ ਜ਼ੀਰੋ ਆ। ਇਸ ਕਰਕੇ ਅਸੀਂ ਬਹੁਤ ਖੁਸ਼ ਹੋਏ ਹਾਂ, ਉਹਦੇ ਕਰਕੇ ਹੀ ਅਸੀਂ ਅੱਗੇ ਵਧੇ ਹਾਂ। ਤੇ ਉਸ ਤੋਂ ਬਾਅਦ ਅਸੀਂ ਵੇਖਿਆ ਜਿਹਨੇ ਭੈਣਾਂ ਵਿਧਵਾ ਵਾ ਉਹਨਾਂ ਨੂੰ, ਬੱਚਿਆਂ ਨੂੰ ਵੀ, ਦੋ ਬੱਚਿਆਂ ਨੂੰ ਪੰਦਰਾਂ ਪੰਦਰਾਂ ਸੌ ਪੈਨਸ਼ਨ ਤੇ ਉਹਨਾਂ ਨੂੰ ਆਪ ਪੰਦਰਾਂ ਸੌ ਪੈਨਸ਼ਨ, ਪੰਤਾਲੀ ਸੌ ਰੁਪਏ ਘਰ ਆ ਰਿਹਾ ਹੈ, ਕਣਕ ਮਿਲ ਰਹੀ ਹੈ, ਬਿੱਲ ਜਿਹੜੇ ਫ੍ਰੀ ਆ ਤੇ ਉਹਨਾਂ ਦੀ ਪੂਰੀ ਰੋਟੀ ਰੋਜ਼ੀ ਚੱਲ ਰਹੀ ਆ, ਉਹ ਕਿਸੇ ਦੇ ਮੁਹਤਾਜ ਨਹੀਂ ਬਣੇ। ਇਸ ਕਰਕੇ ਅਸੀਂ ਹੋਰ ਫਾਇਦਾ ਕੀਤਾ, ਅਸੀਂ ਵੀ ਨਾਲ ਪ੍ਰਸ਼ਾਸਨ ਦੇ ਰਲ ਕੇ ਇਹ ਜੰਗ ਲੜੀਏ ਤੇ ਲੋਕਾਂ ਦੇ ਬਿੱਲ ਹੀ ਜ਼ੀਰੋ ਰਹਿਣ ਦੀਏ ਤੇ ਜਿਹੜਾ ਲੋਕਾਂ ਨੂੰ ਪੈਨਸ਼ਨਾਂ ਮਿਲਦੀਆਂ ਉਹ ਲਗਾਤਾਰ ਚੱਲਣ। ਅਸੀਂ ਤਿੰਨ ਸੌ ਬੀਬੀ ਨੂੰ ਪਹਿਲਾਂ ਰਾਸ਼ਨ ਦਿੰਦੇ ਹਾਂ ਆਪਣੇ ਕੋਲੋਂ, ਪਰ ਜਦੋਂ ਆਮ ਸਰਕਾਰ ਪਾਰਟੀ ਆਈ ਹੈ ਉਸ ਤੋਂ ਬਾਅਦ ਅਸੀਂ ਤਿੰਨ ਸੌ ਦੀ ਤਿੰਨ ਸੌ ਬੀਬੀਆਂ ਦੀ ਪੈਨਸ਼ਨ ਲਵਾਈ ਵਿਧਵਾ ਔਰਤਾਂ ਦੀ, ਤੇ ਜਿਨ੍ਹਾਂ ਦੇ ਦੋ ਦੋ ਬੱਚੇ ਉਹਨਾਂ ਨੂੰ ਦੋ ਦੋ ਬੱਚਿਆਂ ਦੀ ਨਾਲ ਪੈਨਸ਼ਨ ਲੱਗੀ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਵਾ, ਜੇ ਕਿ ਕੋਈ ਕਹਿੰਦਾ ਵਾ ਕਿ ਮੈਨੂੰ ਕੋਈ ਲੋੜ ਨਹੀਂ ਆ ਜਾਂ ਮੈਨੂੰ ਬਿੱਲ ਤਾਰ ਸਕਦਾ ਵਾ, ਪਰ ਉਹ ਇਹ ਸੋਚਣ ਕਿ ਅਸੀਂ ਬਿੱਲ ਤਾਰ ਸਕਦੇ ਆ, ਪਰ ਜਿਹੜੇ ਨਹੀਂ ਤਾਰ ਸਕਦੇ ਉਹਨਾਂ ਕਰਕੇ ਆਮ ਸਰਕਾਰ ਨੂੰ ਵੋਟ ਪਾਉਣ ਕਿ ਸਾਰੇ ਲੋਕੀ ਸੁਖੀ ਵਸਣ। ਕਿਉਂਕਿ ਜੇ ਆਪਾਂ ਸਾਡਾ ਗੁਆਂਢੀ ਭੁੱਖਾ ਸੁੱਤਾ ਹੋਵੇ ਤੇ ਅਸੀਂ ਉਸ ਇਲਾਕੇ ਦੇ ਚੰਗੇ ਬੰਦੇ ਨਹੀਂ ਮੰਨੇ ਜਾਂਦੇ। ਫਿਰ ਵੀ ਜੇ ਸਾਡਾ ਕੁਝ ਜਾਣਾ ਹੀ ਨਹੀਂ ਆ, ਸਿਰਫ ਇੱਕ ਵੋਟ ਪਾਉਣ ਨਾਲ ਜਿਹੜੇ ਮਾਤਰ ਸਾਥੀ ਲੋਕ ਆ ਉਹਨਾਂ ਦਾ ਭਲਾ ਹੋਣਾ ਵਾ, ਅਸੀਂ ਕਿਉਂ ਨਾ ਵੋਟ ਪਾਈਏ ਤੇ ਇਸ ਕਰਕੇ ਸਾਰਿਆਂ ਦਾ ਭਲਾ ਕਰੀਏ। ਵਾਹਿ
ਸੋਨੂੰ ਬਾਬਾ ਜੀ, ਇੱਕ ਆਖਰੀ ਸਵਾਲ ਦੇ ਨਾਲ ਇਜਾਜ਼ਤ ਲਵਾਂਗੇ, ਕਿਉਂਕਿ ਜੇਕਰ ਵਾਰਡ ਵਿੱਚ ਕੌਂਸਲਰ ਨਾ ਹੋਵੇ ਤਾਂ ਸਰਕਾਰ ਵਾਰਡਾਂ ਤੇ ਕੰਮ ਕਰਦੀਆਂ ਨੇ, ਪਰ ਕੀ ਇਹੋ ਜਿਹਾ ਖਾਸ ਤੁਸੀਂ ਕਰੋਗੇ ਜਿਹਦੇ ਕਰਕੇ ਲੋਕ ਤੁਹਾਨੂੰ ਵੋਟ ਕਰਨ?
ਨਹੀਂ, ਮੈਂ ਤੇ ਇਹ ਕਹਿੰਦਾ ਜੇ ਕੌਂਸਲਰ ਨਹੀਂ ਵੀ ਹੈਗੇ ਸੀ ਪਹਿਲੋਂ, ਹਾਲੇ ਤੱਕ ਵੋਟ ਨਹੀਂ ਹੋਈ, ਤੇ ਤਾਂ ਵੀ ਉਹ ਜਿਹੜੇ ਵਾਰਡਾਂ ਦੇ ਕੰਮ ਹੋਏ ਆ, ਤੇ ਕੌਂਸਲਰ ਨਾ ਹੋਣ ਦੇ ਬਾਵਜੂਦ ਵੀ ਸਰਕਾਰਾਂ ਕੰਮ ਕਰਦੀਆਂ ਵਾ। ਪਰ ਮੈਂ ਕਹਿੰਦਾ ਵਾਂ ਮੈਨੂੰ ਵੋਟ ਦਿਓ, ਜਿਹੜਾ ਕਿ ਰਵਿੰਦਰ ਸਿੰਘ ਸੋਨੂੰ ਬਾਬਾ ਨਾਂ ਦੇ ਵੋਟ ਪਾਓ, ਤੇ ਜਿਹੜਾ ਅਸੀਂ ਜਿਹੜੀਆਂ ਸਮਾਜ 'ਚ ਕੁਰੀਤੀਆਂ ਫੈਲੀਆਂ ਹੋਈਆਂ ਉਹਨਾਂ ਦਾ ਹੱਲ ਕਰ ਸਕੀਏ। ਤੇ ਮੈਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਇਹ ਜਿਹੜਾ ਨਸ਼ੇ ਦਾ ਮੁੱਦਾ ਚੁੱਕਿਆ ਵਾ, ਇਹ ਨਸ਼ਾ ਖਤਮ ਕਰਕੇ ਰਵਾਂਗੇ। ਤੇ ਜਿਹੜੇ ਬੱਚਿਆਂ ਨੂੰ ਨਸ਼ਾ ਲੱਗ ਗਿਆ ਉਹ ਵਿਚਾਰੇ, ਅਸੀਂ ਉਹਦੇ ਦੋਖੀ ਨਹੀਂ ਗੇ ਉਹਨਾਂ ਦੇ, ਉਹ ਵਿਚਾਰੇ ਬਿਮਾਰ ਆ। ਜਿਸ ਤਰ੍ਹਾਂ ਇੱਕ ਬੰਦਾ ਬਿਮਾਰ ਹੁੰਦਾ ਉਹ ਇਲਾਜ ਨਹੀਂ ਕਰਾ ਸਕਦਾ, ਇਸੇ ਤਰ੍ਹਾਂ ਜਿਹੜੇ ਸਮੈਕ ਪੀਂਦੇ ਨਸ਼ਾ ਕਰਦੇ ਆ ਉਹ ਬਿਮਾਰ ਆ। ਉਹਨਾਂ ਨੂੰ ਗਲਵੱਕੜੀ 'ਚ ਲੈ ਕੇ ਅਸੀਂ ਉਹਨਾਂ ਨੂੰ ਨਸ਼ਾ ਛੁਡਾਵਾਂਗੇ, ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਅਸੀਂ ਜੁਰਤ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਤੇ ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨਾਂ ਨੂੰ ਖਤਮ ਕਰਾਂਗੇ। ਇਸ ਤੋਂ ਇਲਾਵਾ ਅਸੀਂ ਆਉਣ ਵਾਲੇ ਜਿਹੜੇ ਬੱਚੇ ਨੌਜਵਾਨ ਹੋ ਰਹੇ ਆ ਗਾਂਹ, ਉਹਨਾਂ ਵਾਸਤੇ ਅਸੀਂ ਕੀਰਤਨ ਸਿਖਲਾਈ ਸੈਂਟਰ ਵੀ ਖੋਲਾਂਗੇ ਤੇ ਬੱਚਿਆਂ ਵਾਸਤੇ ਆਪਾਂ ਸਿਲਾਈ ਸੈਂਟਰ ਵੀ ਖੋਲਾਂਗੇ, ਕਿਉਂਕਿ ਇਹ ਦੋਵੇਂ ਜਿਹੜੇ ਬ- ਬੱਚੀਆਂ ਵਾ ਉਹ ਸਿਲਾਈ ਸੈਂਟਰ ਸਿੱਖਣਗੀਆਂ ਤੇ ਆਪਣਾ ਕੰਮ ਵੀ ਕਰ ਸਕਣਗੀਆਂ। ਜਿਹੜੇ ਬੱਚੇ ਆ ਉਹ ਮਹਾਰਾਜ ਦੇ ਲੜ ਲੱਗਣਗੇ ਤੇ ਗਾਂਹ ਨਸ਼ਿਆਂ 'ਚ ਨਹੀਂ ਪੈਣਗੇ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਰੇ ਸਾਡਾ ਸਾਥ ਦਿਓ, ਕਿ ਤੁਹਾਡਾ ਸਾਥ ਦੇ ਨਾਲ ਹੀ ਅਸੀਂ ਇਹ ਮੋਰਚਾ ਫਤਿਹ ਕਰ ਸਕਦੇ ਆ। ਤੇ ਆਪ ਸਾਰੇ ਸੋਚ ਵਿਚਾਰ ਕੇ ਕਰਿਓ ਕਿ ਅਭੀ ਵੋਟਾਂ ਕਿਹਨੂੰ ਪਾਉਣੀਆਂ, ਕਿਉਂਕਿ ਘੱਟ- ਘੱਟੋ ਘੱਟ ਹਰ ਬੰਦਾ ਹੁੰਦਾ ਵਾ ਕਿ ਮੇਰੇ ਕੋਲ ਪੈਸੇ ਲੈ ਲਓ, ਮੇਰੇ ਕੋਲ ਇਹ ਚੀਜ਼ ਲੈ ਲਓ, ਨਸ਼ਾ ਲੈ ਲਓ। ਤੇ ਜਿਹੜਾ ਪਹਿਲਾਂ ਹੀ ਨਸ਼ਾ ਵੰਡ ਰਿਹਾ ਵਾ, ਤੁਹਾਡੇ ਬੱਚਿਆਂ ਦਾ ਬੇੜਾ ਗਰਕ ਕਰ ਰਿਹਾ ਵਾ, ਉਹ ਤੁਹਾਡਾ ਬਾਅਦ ਚ ਭਲਾ ਕੀ ਸੋਚੇਗਾ। ਇਸ ਕਰਕੇ ਸੋਚ ਵਿਚਾਰ ਕੇ ਵੋਟ ਪਾਇਓ। ਮੇਰਾ ਨਾਮ ਰਵਿੰਦਰ ਸਿੰਘ ਸੋਨੂੰ ਬਾਬਾ, ਝਾੜੂ ਚਾਰ ਨੰਬਰ ਅ, ਬਟਨ ਦਬਾ ਕੇ ਤੇ ਮੈਨੂੰ ਜਿਤਾਓ ਤੇ ਸਮਾਜ ਦੀਆਂ ਫੈਲੀਆਂ ਕੁਰੀਤੀਆਂ ਨੂੰ ਖਤਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣਿਆ ਕਿ ਸੋਨੂੰ ਬਾਬਾ ਜੀ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਸਿਰਫ ਕੌਂਸਲਰ ਚੁਣਨ ਦੇ ਨਹੀਂ, ਬਲਕਿ ਸਮਾਜ 'ਚ ਫੈਲੀਆਂ ਕੁਰੀਤੀਆਂ ਨੂੰ ਖਤਮ ਕਰਨ ਦੇ ਲਈ ਉਹਨਾਂ ਨੂੰ ਵੋਟ ਪਾਓ। ਕੈਮਰਾਮੈਨ ਫੁਲਜੀਤ ਸਿੰਘ ਵਰਪਾਲ ਦੇ ਨਾਲ ਗਗਨਦੀਪ ਸਿੰਘ ਬੇਦੀ, ਅੰਮ੍ਰਿਤਸਰ।